ਸੁਲਤਾਨਪੁਰ ਲੋਧੀ ਚ ਵਾਪਰਿਆ ਭਿਆਨਕ ਸੜਕ ਹਾਦਸਾ। ਟਰੱਕ ਅਤੇ ਟਿੱਪਰ ਵਿਚਾਲੇ ਹੋਈ ਜ਼ਬਰਦਸਤ ਭਿੜੰਤ। ਦੋਨਾਂ ਵਾਹਨਾਂ ਦੇ ਉੱਡੇ ਪਰਖੱਚੇ, ਵਾਲ-ਵਾਲ ਬਚੇ ਟਰੱਕ ਚਾਲਕ, ਟਿੱਪਰ ਚਾਲਕ ਸਿਵਲ ਹਸਪਤਾਲ 'ਚ ਜੇਰੇ ਇਲਾਜ।
ਮੇਰਾ ਨਾਮ ਰਣਜੀਤ ਸਿੰਘ ਜੀ।
ਕੀ ਘਟਨਾ ਹੋਈ ਹੈ ਪੂਰੀ?
ਗੱਡੀ ਇਧਰੋਂ ਇਹ ਟਿੱਪਰ ਵਾਲਾ ਸੁੱਤਾ ਪਿਆ ਆਉਂਦਾ ਸੀਗਾ ਜੀ, ਅਸੀਂ ਤਾਂ ਕੱਚੇ ਲਾਹ ਦੀ ਗੱਡੀ ਤੇ ਫਿਰ ਵੀ ਲਿਆ ਕੇ ਜੋੜੇ 'ਚ ਮਾਰੀ ਉਹਨੇ ਤੇ ਗੱਡੀ ਪਲਟ ਗਈ।
ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜਾ ਰਿਹਾ ਸੀ ਇਧਰ ਜਲੰਧਰ ਜਾ ਰਿਹਾ ਸੀ।
ਕੀ ਲੱਦਿਆ ਸੀ ਵਿੱਚ?
ਆਲੂ ਜੀ।
ਤੇ ਇੱਕ ਘਟਨਾ ਜਦੋਂ ਵਾਪਰੀ ਤੇ ਕੋਈ ਵਿੱਚ ਹੋਇਆ ਹਾਦਸੇ ਦੇ ਦੌਰਾਨ ਕੋਈ ਜ਼ਖਮੀ ਜਾਂ ਕੋਈ ਕਿਸੇ ਦੀ ਮੌਤ ਦਾ ਕੁਝ?
ਨਹੀਂ, ਕੋਈ ਨਹੀਂ ਹੈ। ਉਹਦਾ ਵੀ ਬਚਾਅ, ਸਾਡਾ ਵੀ ਗੱਡੀਆਂ ਨੁਕਸਾਨ ਜ਼ਿਆਦੇ ਦੋਵਾਂ ਦਾ।
ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ?
ਨਹੀਂ ਜੀ, ਕੋਈ ਨਹੀਂ, ਹਜੇ ਕੋਈ ਕਿਸੇ ਨੂੰ ਦੱਸਿਆ ਹੀ ਨਾ ਹੀ ਇੱਥੇ ਬੰਦੇ ਨਹੀਂ ਆਏ ਸਾਡੇ, ਆਉਂਦੇ ਆ ਫਿਰ ਕਰਦੇ ਆ।
ਕਦੋਂ ਦੀ ਘਟਨਾ ਹੈ?
ਇਹ 7:30 ਵਜੇ ਦੀ ਸੁਬਾਹ।
ਤੁਹਾਡਾ ਤੇ ਕੋਈ ਕੀ ਘਟਨਾ ਹੋਈ ਹੈ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਅੱਛਾ ਜੀ।
ਇਹ ਟਿੱਪਰ ਵਾਲਾ ਸੁੱਤਾ ਪਿਆ ਹੁੰਦਾ ਸੀਗਾ, ਰੋਂਗ ਸਾਈਡ ਲਿਆ ਕੇ ਇਹਨੇ ਗੱਡੀ ਮਾਰੀ ਆ। ਗੱਡੀ ਦਾ ਬਹੁਤ ਨੁਕਸਾਨ ਕਰਤਾ ਇਹਨੇ।
ਇਹ ਗੱਡੀ ਤੇਜ਼ ਰਫ਼ਤਾਰ ਸੀ?
ਹਾਂਜੀ, ਤੇਜ਼ ਰਫ਼ਤਾਰ ਨਾਲ ਸੀਗਾ ਜੀ।
ਤੁਸੀਂ ਹਾਰਨ ਹੁਰਨ ਕੋਈ ਡਿੱਪਰ ਡੁੱਪਰ ਮਾਰਿਆ ਨਹੀਂ ਇਹਨੂੰ?
ਨਾ ਜੀ, ਇਹ ਇੱਕ ਟਿੱਪਰ ਇਹਦੇ ਮੂਹਰੇ ਜਾਂਦਾ ਸੀਗਾ, ਉਹਨੂੰ ਕ੍ਰਾਸ ਕਰਦਾ ਪਿਆ ਸੀਗਾ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡੀ ਗੱਡੀ ਕਿੱਥੇ ਜਾ ਰਹੀ ਸੀ?
ਸਾਡੀ ਗੱਡੀ ਜਲੰਧਰ ਜਾ ਰਹੀ ਸੀਗੀ।
ਆਲੂ ਲੱਦਿਆ ਸੀ?
ਹਾਂਜੀ, ਆਲੂ ਲੱਦੇ ਹੋਏ ਸੀ।
ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਹੁਣ ਮੰਗ ਇਹੀ ਹੈ ਜੀ ਸਾਡੀ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਵੀ ਨੁਕਸਾਨ ਇੰਨਾ ਹੋਇਆ ਵਾ ਸਾਡਾ।
ਜਿਹੜਾ ਇਹ ਡਰਾਈਵਰ ਠੀਕ ਹੈ ਹੁਣ?
ਹਾਂਜੀ, ਇਹ ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।